Sukh Ratia ਤੇ manjeet kaur ਦਾ ਮੁੱਦਾ ਠੰਡਾ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ। Sukh Ratia ਬਾਰੇ ਹਰ ਰੋਜ਼ manjeet kaur ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਲਾਈਵ ਆ ਕੇ ਬੋਲਦੀ ਰਹਿੰਦੀ ਹੈ। ਸੋ ਜਿਸ ਦੇ ਚੱਲਦਿਆਂ ਬੀਤੇ ਦਿਨ ਹੀ manjeet kaur ਨੇ Sukh Ratia ਦੀ ਸਿਸਟਰ ਤੇ ਉਸਦੀ ਮਾਤਾ ਜੀ ਦਾ ਨੰਬਰ ਹੈ ਜਿਹੜਾ ਕਿ ਸ਼ੇਅਰ ਕੀਤਾ ਸੀ ਕਿ ਉਹਨਾਂ ਨੂੰ ਫੋਨ ਕਰ ਕਰਕੇ ਤੰਗ ਕਰੋ, ਜਿਹਦੇ ਕੁਝ ਕੁ Sukh Ratia ਦੇ hotel ਦੀਆਂ ਫੋਟੋਜ਼ ਵੀ ਸ਼ੇਅਰ ਕੀਤੀਆਂ ਸੀ, ਜੋ ਫੋਟੋਜ਼ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਸਕਦੇ ਹੋ। ਇਹਨਾਂ ਸਭ ਦੇ ਚੱਲਦਿਆਂ ਹੁਣ Sukh Ratia ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਸਟੋਰੀ ਸਾਂਝੀ ਕਰੀ ਹੈ, ਜਿਹਦੇ ਵਿੱਚ Sukh Ratia ਲਿਖਦਾ ਪਿਆ ਕਿ Sukh Ratia ਦੀ ਪੰਜਾਬੀ ਨੂੰ ਸਮਝਣ ਨੂੰ ਥੋੜ੍ਹਾ ਜਿਹਾ ਟਾਈਮ ਲੱਗਿਆ ਸੀ, ਕਿਉਂਕਿ Sukh Ratia ਦੀ ਪੰਜਾਬੀ ਥੋੜ੍ਹੀ ਖਰਾਬ ਹੀ ਆ ਗਈ। ਤੁਸੀਂ ਸਕਰੀਨਸ਼ਾਟ ਆਪਣੀ ਸਕਰੀਨ ਉੱਪਰ ਦੇਖ ਸਕਦੇ, ਜਿਹਦੇ ਵਿੱਚ Sukh Ratia ਲਿਖਦਾ ਪਿਆ ਕਿ ਹਾਂਜੀ ਬਾਬੇ, ਮੈਂ ਤੁਹਾਡਾ Sukh Ratia, ਜੋ ਕੁਝ ਵੀ ਚੱਲ ਰਿਹਾ ਇਸ ਸਭ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਹੈਗਾ, ਮੈਂ ਇਸ ਬਾਰੇ ਕੋਈ ਸਫਾਈ ਨਹੀਂ ਦੇਣਾ ਚਾਹੁੰਦਾ। ਸਿੱਧੀ ਸਾਦੀ ਸਿੱਧੀ ਤੇ ਸਾਫ਼ ਗੱਲ ਇਹੀ ਆ ਕਿ ਪਰਿਵਾਰ ਨੂੰ ਇਸ ਸਭ ਦੇ ਵਿੱਚ ਨਾ ਲਿਆਂਦਾ ਜਾਵੇ। ਜੇਕਰ ਕੋਈ ਪਰਿਵਾਰ ਲੈ ਕੇ ਆਉਂਦਾ ਗਾ ਤਾਂ ਉਹ ਉਸਦਾ ਖੁਦ ਜ਼ਿੰਮੇਵਾਰ ਹੋਵੇਗਾ, ਤੇ ਬਾਕੀ ਰਹੀ ਗੱਲ ਕਿ ਜੋ ਪਰਿਵਾਰ ਨੂੰ ਵਿੱਚ ਲੈ ਕੇ ਆਊਗਾ ਉਸ ਨਾਲ ਕੀ ਹੋਵੇਗਾ, ਇਸ ਦੀ ਮੈਂ ਕੋਈ ਗਾਰੰਟੀ ਨਹੀਂ ਲੈਂਦਾ, ਤੇ ਕਦੋਂ ਤੇ ਕੀ ਹੋ ਜਾਵੇਗਾ ਇਸ ਬਾਰੇ ਨਾ ਮੈਂ ਲਾਈਵ ਆਵਾਂ ਤੇ ਨਾ ਮੈਂ ਕੋਈ ਸਟੋਰੀ ਪਾਵਾਂ ਤੇ ਨਾ ਮੈਂ ਕੋਈ ਪੋਸਟ ਪਾਵਾਂ, ਸਿੱਧੀ ਸਾਦੀ ਵਾਰਦਾਤ ਹੋਵੇਗੀ, ਇਸ ਗੱਲ ਦਾ ਜ਼ਿੰਮੇਵਾਰ ਉਹ ਅਗਲਾ ਖੁਦ ਹੋਵੇਗਾ। ਕਿ ਜੇ ਸਮਝ ਆ ਗਈ ਤਾਂ ਠੀਕ ਆ, ਨਹੀਂ ਇੱਥੇ ਮੈਂ ਸਮਝਾਉਣ ਨਹੀਂ ਆਇਆ। ਇੱਥੇ Sukh Ratia ਨੇ ਸਿੱਧੀ ਧਮਕੀ ਹੈ ਜਿਹੜੀ ਕਿ manjeet kaur ਨੂੰ ਇਹੀ ਦਿੱਤੀ ਹੈ ਕਿ ਬੰਦਿਆਂ ਵਾਂਗੂ ਟਿਕ ਜਾ, ਨਹੀਂ ਮੈਂ ਤੇਰੇ ਨਾਲ ਕੁਝ ਨਾ ਕੁਝ ਗਲਤ ਕਰ ਦੇਊਂਗਾ। ਬਾਕੀ ਤੁਹਾਡੇ ਇਹਨਾਂ ਗੱਲਾਂ ਬਾਰੇ ਕੀ ਵਿਚਾਰ ਨੇ ਕਿ Sukh Ratia ਸਹੀ ਆ ਜਾਂ manjeet kaur ਸਹੀ ਆ? ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਰੱਬ ਰਾਖਾ।